ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਅਸੀਂ ਪਹੁੰਚੇ ਜੀ ਅੱਜ ਮੋਗਾ ਟਰੈਕਟਰ ਮੰਡੀ 'ਚ। ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ। ਦੱਸਦੇ ਹਾਂ ਤੁਹਾਨੂੰ ਅੱਜ ਦੇ ਕੀ ਕੀ ਰੇਟ ਨੇ ਟਰੈਕਟਰਾਂ ਦੀ। ਦੇਖ ਸਕਦੇ ਹੋ ਤੁਸੀਂ, ਇੱਧਰ ਬਹੁਤ ਵੱਡੀ ਲਾਈਨ ਲੱਗੀ ਹੈ ਜੀ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ ਜੀ। ਇੱਧਰ ਖੜ੍ਹਾ ਜੀ ਮਹਿੰਦਰਾ 475 DI, tractor ਬਹੁਤ ਸਾਫ਼ ਪਿਆ ਜੀ। ਇਹ ਹੈਗਾ 9 ਮਾਡਲ, 3,35,000 ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਦੇ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਆ ਜੀ ਤੇ ਕੋਈ ਵੀ ਕਮੀ ਨਹੀਂ ਟਰੈਕਟਰ ਦੇਖ ਸਕਦੇ ਤੁਸੀਂ। ਫਾਈਬਰ ਵਾਲੀ ਛਤਰੀ ਹੈ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਅੱਗੇ ਖੜ੍ਹਾ ਜੀ ਮਹਿੰਦਰਾ 255, 255 ਮਹਿੰਦਰਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਇਹਦੇ ਟਾਇਰ ਜੀ ਨਵੇਂ ਆ ਜੀ, ਅਗਲੇ ਤੇ ਪਿਛਲੇ, ਤੇ ਬਾਕੀ ਸਾਰਾ ਓਰੀਜਨਲ ਟਰੈਕਟਰ ਆ ਜੀ। ਪੇਂਟ ਪੂੰਟ ਤੁਸੀਂ ਦੇਖ ਸਕਦੇ, ਮਾੜਾ ਮੋਟਾ ਫੇਟ ਹੋਇਆ ਵਾ ਤੇ ਟਰੈਕਟਰ ਬਿਲਕੁਲ ਸਾਫ਼ ਪਿਆ ਜੀ ਬਾਕੀ ਹਾਲਤ ਦਾ। ਤੇ ਇਹਦੀ ਆਪਾਂ ਜੇ ਮਾਡਲ ਦੀ ਗੱਲ ਕਰੀਏ, 91 ਮਾਡਲ, 1,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅੱਗੇ ਖੜ੍ਹਾ HMT 3511, ਇਹ ਵੀ ਦੇਖ ਸਕਦੇ ਹੋ ਟਰੈਕਟਰ, ਇਹ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਤੇ ਇਹਦੀ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ 60-65 ਪੈਸੇ ਟਾਇਰ ਹੈਗੇ ਆ ਜੀ, ਅਗਲੇ ਤੇ ਪਿਛਲੇ। ਤੇ 93 ਮਾਡਲ ਆ। ਰੇਟ ਦੀ ਜੇ ਗੱਲ ਕਰੀਏ, ਰੇਟ ਹੈਗਾ 1,15,000 ਰੁਪਏ ਰੇਟ ਹੈ ਟਰੈਕਟਰ ਦੀ। ਇੱਧਰ ਖੜ੍ਹਾ ਜੀ ਤੇ ਸਕੋਰ ਦੇਖ ਸਕਦੇ ਤੁਸੀਂ ਟਰੈਕਟਰ। ਤੇ ਇਹ ਟਰੈਕਟਰ ਬਾਰੇ ਬਾਹਲੀ ਜਾਣਕਾਰੀ ਹੈ ਨਹੀਂ ਜੀ, ਪੁਰਾਣਾ ਮਾਡਲ ਆ ਜੀ ਇਹ ਮਾਡਲ ਹੈਗਾ 99, 95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਖੜ੍ਹਾ HMT 3522, 3522 ਦੇਖ ਸਕਦੇ ਹੋ ਤੁਸੀਂ, 83 ਮਾਡਲ ਆ ਜੀ, 97,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਲੈ ਕੇ ਚੱਲਦੇ ਹਾਂ ਜੀ। ਇੱਧਰ HMT ਖੜ੍ਹਾ 3511, 1,05,000 ਰੁਪਏ ਡਿਮਾਂਡ ਆ, 91 ਮਾਡਲ ਹੈ ਟਰੈਕਟਰ। ਇੱਧਰ ਦੇਖ ਸਕਦੇ ਹੋ ਜੀ, HMT 911 ਖੜ੍ਹਾ ਜੀ ਟਰੈਕਟਰ। ਇੱਧਰ ਨਿਗਾਹ ਮਾਰ ਸਕਦੇ ਟਰੈਕਟਰ ਬਾਰੇ ਦੇਖ ਸਕਦੇ ਹੋ। ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਇਹ 97 ਮਾਡਲ ਆ। ਰੇਟ ਦੀ ਜੇ ਗੱਲ ਕਰੀਏ, 2,56,000 ਰੁਪਏ ਰੇਟ ਆ ਜੀ ਇਹਦਾ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ, ਅਗਲੇ ਤੇ ਪਿਛਲੇ, ਬਾਕੀ ਕੰਡੀਸ਼ਨ ਓਕੇ ਪਈ ਹੈ ਜੀ। ਇੱਧਰ ਟਰਾਲੀ ਸੇਲ ਆ ਜੀ, ਇਹ ਹੈਗੀ ਜੀ 11 ਫੁੱਟੀ, 11 ਫੁੱਟ ਦੀ ਟਰਾਲੀ ਸੇਲ ਆ ਜੀ, 1,10,000 ਰੁਪਏ ਡਿਮਾਂਡ ਆ ਜੀ। ਦੇਖ ਸਕਦੇ ਹੋ ਤੁਸੀਂ ਟਰਾਲੀ ਦੀ। ਤੇ ਬਾਕੀ ਇੱਧਰ ਖੜ੍ਹੀ ਹੈ ਬੈੱਡ ਵਾਲੀ ਟਰਾਲੀ, ਇਹਦਾ ਵੀ ਰੇਟ ਹੈਗਾ 1,05,000 ਰੁਪਏ ਰੇਟ ਆ ਜੀ। ਟਰਾਲੀ ਦੇਖ ਸਕਦੇ ਹੋ, ਚਾਦਰ ਚੁੱਦਰ ਬਿਲਕੁਲ ਸਾਫ਼ ਪਈ ਹੈ ਜੀ ਅੰਦਰੋਂ। ਤੇ ਬਾਕੀ ਇੱਧਰ ਖੜ੍ਹਾ ਸੋਨਾਲੀਕਾ ਦੇਖ ਸਕਦੇ ਹੋ, ਸੋਨਾਲੀਕਾ ਖੜਾ ਜੀ। ਇਹਦੀ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਠੀਕ ਠਾਕ ਆ ਜੀ, ਅੱਧੇ ਅੱਧੇ ਟਾਇਰ ਆ ਜੀ ਇਹਦੇ, ਅਤੇ ਬਾਕੀ ਰੰਗ ਰੋਗਨ ਠੀਕ ਆ ਜੀ, ਬਿਲਕੁਲ ਸਾਫ਼ ਪਿਆ ਜੀ। ਅਤੇ ਮਾਡਲ ਦੀ ਗੱਲ ਕਰੀਏ ਜੀ, 2000 ਮਾਡਲ ਆ, 2,05,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਬਾਕੀ ਇਹ ਟਰੈਕਟਰ। ਅਤੇ ਇੱਧਰ ਖੜ੍ਹਾ ਜੀ ਸਵਰਾਜ 855 FE, ਇਹ ਵੀ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਟਰੈਕਟਰ ਆ, ਇਹ ਦੇਖ ਸਕਦੇ ਹੋ। ਆਪਾਂ ਟਾਇਰਾਂ ਦੀ ਇਹਦੀ ਜੇ ਗੱਲ ਕਰੀਏ, ਟਾਇਰ ਇਹਦੇ 80 ਤੋਂ 85 ਪੈਸੇ ਟਾਇਰ ਹੈਗੇ ਆ ਜੀ, ਦੇਖ ਸਕਦੇ ਤੁਹਾਡੇ ਸਾਹਮਣੇ ਆ, ਅਗਲੇ ਤੇ ਪਿਛਲੇ। ਅਤੇ ਬਾਕੀ ਪੇਂਟ ਪੂੰਟ ਬਿਲਕੁਲ ਸਾਫ਼ ਪਿਆ ਜੀ, ਕੋਈ ਵੀ ਕਮੀ ਨਹੀਂ ਗੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ, ਛਤਰੀ ਛੁਤਰੀ ਲੱਗੀ ਆ ਜੀ, ਰੰਗ ਰੋਗਨ ਪੂਰਾ ਵਧੀਆ ਪਿਆ ਜੀ। ਅਤੇ 18 ਮਾਡਲ ਆ, 5,75,000 ਰੁਪਏ ਡਿਮਾਂਡ ਆ ਜੀ ਇਹਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਅੱਗੇ ਖੜਾ ਸਵਰਾਜ 735 FE, ਇਹਦੀ ਜੇ ਆਪਾਂ ਗੱਲ ਕਰੀਏ ਟਾਇਰਾਂ ਦੀ, ਟਾਇਰ ਇਹਦੇ ਵੀ ਅੱਧੇ ਆ ਜੀ, ਬਾਕੀ ਟਰੈਕਟਰ ਸਾਫ਼ ਪਿਆ ਜੀ। ਮਾਡਲ ਦੀ ਜੇ ਗੱਲ ਕਰੀਏ, 97 ਮਾਡਲ ਆ ਜੀ, ਅਤੇ 1,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਇੱਧਰ ਖੜਾ ਮਹਿੰਦਰਾ ਅਰਜਨ ਅਲਟਰਾ 605 DI, ਇਹ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ। ਟਾਇਰਾਂ ਦੀ ਜੇ ਗੱਲ ਕਰੀਏ ਜੀ, ਟਾਇਰ ਇਹਦੇ ਅਗਲੇ ਤੇ ਪਿਛਲੇ 80-85 ਪੈਸੇ ਟਾਇਰ ਹੈਗੇ ਆ ਜੀ। ਡਿਮਾਂਡ ਦੀ ਜੇ ਗੱਲ ਕਰੀਏ, 3,75,000 ਰੁਪਏ ਡਿਮਾਂਡ ਆ, 11 ਮਾਡਲ ਹੈ, ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਜੀ। ਅੱਗੇ ਖੜਾ ਜੀ ਸਵਰਾਜ 855, ਦੇਖ ਸਕਦੇ ਹੋ ਤੁਸੀਂ, 94 ਮਾਡਲ, 1,48,000 ਰੁਪਏ ਡਿਮਾਂਡ ਆ ਜੀ ਟਰੈਕਟਰ ਦੀ। ਇਹਦੀ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅੱਧੇ ਆ ਜੀ ਅਗਲੇ ਤੇ ਪਿਛਲੇ, ਬਾਕੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ 605 DI, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਵਿੱਚ, ਛਤਰੀ ਛੁਤਰੀ ਲੱਗੀ ਹੈ। ਟਾਇਰਾਂ ਦੀ ਜੇ ਗੱਲ ਕਰੀਏ ਜੀ, ਟਾਇਰ 80-85 ਪੈਸੇ ਟਾਇਰ ਹੈਗੇ ਆ ਜੀ, ਬਾਕੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। 3,85,000 ਰੁਪਏ ਡਿਮਾਂਡ ਹੈ। ਸ਼ਿਪ ਵਾਲੀ ਕਾਪੀ ਹੈ, 10 ਮਾਡਲ ਹੈ ਟਰੈਕਟਰ ਇਹ। ਅਤੇ ਬਾਕੀ ਇੱਧਰ ਖੜ੍ਹਾ ਜੀ ਅਰਜਨ ਨੋਵੋ, ਦੇਖ ਸਕਦੇ ਹੋ ਤੁਸੀਂ, 605 DI, ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਦੱਸਣ ਦੀ ਲੋੜ ਨਹੀਂ, ਜਿਹੋ ਜਿਹਾ ਏਜੰਸੀ 'ਚ ਕਢਾ ਲਿਆ, ਸਮਝ ਲਓ ਵੀ ਏਜੰਸੀ ਵਾਲਾ ਕੰਮ ਹੀ ਆ। ਅਤੇ 19 ਮਾਡਲ ਆ, 6,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਪਿਆ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਇੱਧਰ ਖੜ੍ਹਾ ਮਹਿੰਦਰਾ ਅਰਜਨ ਅਲਟਰਾ 505 DI, ਇਹ ਹੈਗਾ ਜੀ 8 ਮਾਡਲ। ਰੇਟ ਦੀ ਜੇ ਗੱਲ ਕਰੀਏ, 3,47,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 80-85 ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਬਾਕੀ ਇੱਧਰ ਸਵਰਾਜ ਖੜ੍ਹਾ 855, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਇਹ ਹੈਗਾ ਜੀ 10 ਮਾਡਲ, 3,55,000 ਰੁਪਏ ਡਿਮਾਂਡ ਆ। ਇੱਧਰ ਖੜ੍ਹਾ ਜੀ ਫਾਰਮ ਟਰੈਕ 60, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। 2 ਮਾਡਲ, 78,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਆ ਜੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਵੀਡੀਓ ਨਾਲ ਜੁੜਿਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤੇ ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਚੁੱਕੇ ਵੀਡੀਓ ਦਾ। ਤੇ ਮਿਲਦੇ ਜੀ ਅਗਲੇ ਸੰਡੇ, ਅਗਲੇ ਐਤਵਾਰ। ਧੰਨਵਾਦ।